ਕੀ ਤੁਸੀਂ ਵੀ ਸਾ ਦਾ, ਸਰਗਮਾਂ ਦਾ, ਖਰਜ ਦਾ ਰਿਆਜ਼ ਕਰਦੇ ਹੋ, ਲੇਕਿਨ ਸਿੰਗਿੰਗ 'ਚ ਕੋਈ ਇੰਪਰੂਵਮੈਂਟ ਨਹੀਂ ਆ ਰਹੀ? ਕਿਉਂ ਨਹੀਂ ਆ ਰਹੀ? ਕਿਉਂਕਿ ਤੁਸੀਂ ਸਾ ਪਤਾ ਕਿਵੇਂ ਕਰਦੇ ਹੋ? ਸਾ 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 ਬਿਲਕੁਲ ਘੱਟ ਥਰੋ ਨਾਲ ਕਰਦੇ ਹੋ, ਜੋ ਕਿ ਬਿਲਕੁਲ ਗਲਤ ਆ। ਔਰ ਮੈਨੂੰ ਇਹ ਗੱਲ ਕਿਵੇਂ ਪਤਾ? ਕਿਉਂਕਿ ਮੈਂ ਵੀ ਇਹ ਖੁਦ ਪਰਸਨਲੀ ਕਾਫੀ ਗਲਤੀਆਂ ਕੀਤੀਆਂ ਨੇ। ਗਲਤੀਆਂ ਤੋਂ ਸਿੱਖ ਕੇ ਸਹੀ ਪ੍ਰੋਪਰ ਮੈਂ ਸਾ ਦਾ ਰਿਆਜ਼ ਜਦੋਂ ਤੋਂ ਕਰਨ ਲੱਗਿਆ ਤਾਂ ਮੇਰੇ ਗਲੇ 'ਚ ਕਾਫੀ ਇੰਪਰੂਵਮੈਂਟ ਆਈ ਹੈ। ਸੋ ਅੱਜ ਦੇ ਲੈਸਨ 'ਚ ਆਪਾਂ ਇਹੀ ਦੇਖਾਂਗੇ ਕਿ ਪ੍ਰੋਪਰ ਸਹੀ ਸਾ ਦਾ ਰਿਆਜ਼ ਕਿਵੇਂ ਕੀਤਾ ਜਾਂਦਾ। ਸੋ ਲੈਸਨ ਸਟਾਰਟ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਓ ਆਲ ਤੇ, ਵੋਕਲ ਦੀਆਂ ਟਿਪਸ ਤੇ ਟ੍ਰਿਕਸ ਸਿੱਖ ਸਕੋ ਕਿ ਆਪਦੀ ਵੋਕਲ ਨੂੰ ਕਿਵੇਂ ਇੰਪਰੂਵ ਕਰਨਾ। ਸੋ ਆਜੋ ਕਰਦੇ ਹਾਂ ਲੈਸਨ ਨੂੰ ਸਟਾਰਟ। ਤਾਂ ਦੇਖੋ ਜੀ ਸਾ ਨੂੰ ਤਾਂ ਦੇਖੋ ਜੀ ਸਾ ਨੂੰ ਸੈੱਟ ਕਰਨਾ ਕਿਉਂ ਜ਼ਰੂਰੀ ਹੁੰਦਾ ਹੈਗਾ। ਮੇਰੇ ਅਕੋਰਡਿੰਗਲੀ ਮੈਂ ਇਹ ਗੱਲ ਕਹਿਣਾ ਕਿ ਅਗਰ ਬਿਗਨਰ ਆਪਦਾ ਸਾਹ ਸਹੀ ਕਰ ਲੇ ਤਾਂ ਉਹਦੀ ਮਿਊਜ਼ਿਕ ਦੀ ਸੱਠ ਪਰਸੈਂਟ ਜਰਨੀ ਕੰਪਲੀਟ ਹੋ ਜੂ ਬਿਗਨਰ ਦੀ। ਹੁਣ ਇਹ ਗੱਲ ਕਿਉਂ ਹੁੰਦੀ ਆ? ਦੇਖੋ, ਸਭ ਤੋਂ ਪਹਿਲਾਂ ਆਪਾਂ ਮੇਨ ਗੱਲ ਕਰੀਏ ਕਿ ਸਾ ਨੂੰ ਸੈੱਟ ਕਰਨਾ ਜ਼ਰੂਰੀ ਕਿਉਂ ਹੁੰਦਾ। ਸਾ ਨੂੰ ਪ੍ਰੋਪਰ ਸਹੀ ਕਰੋਗੇ ਸਾ, ਤਾਂ ਤੁਹਾਡੇ ਜਿਹੜੇ ਬਾਕੀ ਸੁਰ ਆ ਰੇ ਗਾ ਮਾ ਪਾ ਧਾ ਨੀ ਸਾ, ਤਾਂ ਉਹ ਵੀ ਸੈੱਟ ਹੋਣਗੇ। ਹੁਣ ਕਿਉਂ ਹੋਣਗੇ? ਦੇਖੋ, ਸਾ ਤੁਹਾਡਾ ਸਭ ਤੋਂ ਮੇਨ ਹੈਗਾ। ਹੁਣ ਮੇਨ ਕਿਉਂ ਕਿਹਾ? ਦੇਖੋ, ਕੋਈ ਵੀ ਗਾਣਾ ਹੈਗਾ ਇੱਕ ਫਰੀਕੁਐਂਸੀਆਂ ਨਾਲ ਬਣਦਾ ਹੈਗਾ। ਹੁਣ ਆਪਾਂ ਬਚਪਨ ਤੋਂ ਵੀ ਗੱਲ ਕਰਦੇ ਹਾਂ ਜਾਂ ਗਾਉਂਦੇ ਹਾਂ, ਗਾਉਂਦੇ ਆ ਰਹੇ ਹਾਂ, ਹਨਾ, ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਫਰੀਕੁਐਂਸੀਆਂ ਤਾਂ ਥੱਲੇ ਹੁੰਦੀਆਂ ਸਾਊਂਡ। ਹੋਵੇ ਆਖਰੀ ਸਾਹ ਤੇ ਤੇਰਾ ਨਾਂ, ਬੈਠੀ ਕੋਲ ਮੇਰੇ ਤੂੰ ਹੋਵੇ, ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ। ਤਾਂ ਗਾਣੇ ਸਾਰੇ ਫਰੀਕੁਐਂਸੀਆਂ ਤੇ ਬਣਦੇ ਹੈਗੇ। ਤਾਂ ਥੱਲੇ ਫਰੀਕੁਐਂਸੀਆਂ ਕਾਹਦੇ ਨਾਲ ਬਣਦੀਆਂ ਗੀਆਂ? ਸੁਰਾਂ ਨਾਲ, ਸੱਤ ਸੁਰਾਂ ਨਾਲ, ਸਾ ਰੇ ਗਾ ਮਾ ਪਾ ਧਾ ਨੀ ਸਾ। ਤਾਂ ਜਦੋਂ ਆਪਾਂ ਸਾ ਨੂੰ ਸਟਾਰਟ ਕਰਦੇ ਹਾਂ, ਸਾ ਰੇ, ਉਹਦੇ ਨਾਲ ਹੀ ਆਪਾਂ ਉਸ ਤੋਂ ਕੈਚ ਕਰ ਕਰਕੇ ਆਪਾਂ ਰੇ ਕਿੰਨਾ ਕੁ ਦੂਰ ਆ, ਗਾ ਮਾ ਪਾ। ਜੇ ਸਭ ਤੋਂ ਪਹਿਲਾਂ ਤੁਹਾਡਾ ਸਾ ਹੀ ਕੰਬੀ ਜਾਊ ਸਾ, ਤਾਂ ਬਾਕੀ ਸੁਰ ਸਹੀ ਨਹੀਂ ਹੋਣੇ। ਸਿੰਪਲ ਜੀ ਗੱਲ 'ਚ ਸਮਝਾਵਾਂ ਤਾਂ ਹੁਣ ਇੱਕ ਰੇਲ ਗੱਡੀ ਆ, ਉਹਦੇ ਸਭ ਤੋਂ ਪਹਿਲਾਂ ਅੱਗੇ ਇੰਜਨ ਹੁੰਦਾ ਨਾ, ਬਾਕੀ ਡੱਬੇ ਚੱਲਦੇ ਆ। ਹੁਣ ਜੇ ਇੰਜਨ ਪ੍ਰੋਪਰ ਸਪੀਡ ਤੇ ਚੱਲੂਗਾ, ਠੀਕ ਆ, ਉਹ ਨਾ ਸ਼ੇਕ ਕਰੂਗਾ, ਸਹੀ ਚੱਲੂਗਾ, ਤਾਂ ਆਪਣੇ ਜਿਹੜੇ ਰੇਲ ਗੱਡੀ ਦੇ ਡੱਬੇ ਉਹ ਵੀ ਪ੍ਰੋਪਰ ਚੱਲਣਗੇ। ਜੇ ਇੰਜਨ ਹੀ ਪਟੜੀ ਤੋਂ ਲਹਿ ਗਿਆ ਹਨਾ, ਤਾਂ ਬਾਕੀ ਸੁਰ ਵੀ ਸਾਰੇ ਪਟੜੀ ਤੋਂ ਲਹਿ ਜਾਣਗੇ। ਇਸ ਕਰਕੇ ਸਾਹ ਤੁਹਾਡਾ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਜਦੋਂ ਸਾਹ ਦਾ ਰਿਆਜ਼ ਆਪਾਂ ਕਰਦੇ ਆ ਤਾਂ ਸਾਹ ਨੂੰ ਲਾਉਣ ਦਾ ਤਰੀਕਾ ਕਿਵੇਂ ਹੈਗਾ, ਇਹ ਚੀਜ਼ ਦੇਖੋ। ਦੇਖੋ, ਆਪਣੇ ਮੂੰਹ ਚੋਂ ਜਦੋਂ ਆਪਾਂ ਕੁਝ ਬੋਲਦੇ ਆ ਜਾਂ ਗਾਉਂਦੇ ਆ, ਦੋ ਚੀਜ਼ਾਂ ਨਿਕਲਦੀਆਂ, ਇੱਕ ਆਪਣੇ ਸਾਊਂਡ ਸਾ ਸਾ, ਇੱਕ ਹਵਾ ਹਾ। ਜਦੋਂ ਦੋਨਾਂ ਚੀਜ਼ਾਂ 'ਚ ਬੈਲੈਂਸ ਹੋਊ ਨਾ, ਸਾ ਹਵਾ ਵੀ ਪ੍ਰੋਪਰ ਨਿਕਲ ਰਹੀ ਹੈਗੀ, ਸਾਊਂਡ ਵੀ ਪ੍ਰੋਪਰ ਨਿਕਲ ਰਿਹਾ, ਵਾਈਬ੍ਰੇਸ਼ਨ ਪ੍ਰੋਪਰ ਨਿਕਲ, ਸਾਊਂਡ ਪ੍ਰੋਪਰ ਨਿਕਲ ਰਿਹਾ ਹੈਗਾ, ਹਨਾ, ਤਾਂ ਫਿਰ ਹੀ ਆਪਣਾ ਸਾਹ ਸਟੇਬਲ ਰਹੂਗਾ। ਤਾਂ ਦੋਨਾਂ ਚੀਜ਼ਾਂ ਦੀ ਆਪਾਂ ਪ੍ਰੈਕਟਿਸ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਹਵਾ ਨੂੰ ਆਪਦੀ ਨੂੰ ਸੈੱਟ ਕਰੋ, ਸੱਤ ਤੋਂ ਦਸ ਸੈਕਿੰਡ ਦੇ ਵਿੱਚ ਵਿੱਚ ਆਪਾਂ ਇਹਨੂੰ ਕਰਨਾ ਹੈਗਾ। ਕਿਵੇਂ? ਸਾ ਸਾਹ ਘੱਟ ਆ ਰਿਹਾ, ਹਵਾ ਜ਼ਿਆਦਾ ਆ ਰਹੀ ਆ। ਹੁਣ ਹਵਾ ਕਿਵੇਂ ਆਊਗੀ? ਛਾਤੀ 'ਚੋਂ ਆਊਗੀ। ਦੇਖੋ ਨਾਰਮਲ ਗੱਲ ਆ ਯਾਰ, ਸਾਰੇ ਜਦੋਂ ਗਲੇ ਤੋਂ ਰਿਆਜ਼ ਕਰੀ ਜਾਂਦੇ ਰਹਿੰਦੇ ਆ, ਉਹਨਾਂ ਦੀ ਕੋਈ ਇੰਪਰੂਵਮੈਂਟ ਨਹੀਂ ਆਉਂਦੀ। ਸਿੱਧੀ ਜਿਹੀ ਗੱਲ ਦੱਸਾਂ ਤਾਂ ਕਿਉਂ ਨਹੀਂ ਆਉਂਦੀ? ਕਿਉਂਕਿ ਇੱਕ ਇਹ ਇਨਵਰਟਰ ਹੈਗਾ ਆਪਣਾ, ਆਹ ਛੋਟਾ ਜਿਹਾ ਨਾ ਜਿਹੜਾ ਇਨਵਰਟਰ ਹੈਗਾ ਇਹ ਆਪਣਾ, ਇਹਦੇ ਤੇ ਹੁਣ ਆਪਾਂ ਗੱਲਾਂ ਹੌਲੀ ਹੌਲੀ ਹਲਕਾ ਫੁਲਕਾ ਕੰਮ ਲੈ ਸਕਦੇ ਹਾਂ, ਲੇਕਿਨ ਆਪਾਂ ਹੈਵੀ ਪ੍ਰੋਸੈਸਿੰਗ ਗਾਣਾ, ਹਰਕਤਾਂ, ਹੇਕਾਂ, ਉਹ ਤਾਂ ਆਪਾਂ ਛਾਤੀ ਤੋਂ ਗਾਵਾਂਗੇ, ਕਿਉਂਕਿ ਇਹ ਆਪਣਾ ਲਾਈਟ ਦਾ ਸੋਰਸ ਆ ਪੂਰਾ, ਇਹ ਗ੍ਰਿਡ ਹੈਗਾ। ਤਾਂ ਆਪਾਂ ਇਹਨੂੰ ਕਨੈਕਟ ਕਰਨਾ, ਕਨੈਕਟ ਕਿਵੇਂ ਹੋਊ? ਸਾਹ ਨਿਕਲ ਕੇ ਸਾਹ ਤੋਂ ਆਪਾਂ ਸਾਹ ਤਿਆਰ ਕਰਨਾ। ਸਾਹ ਦਾ ਮਤਲਬ ਹੀ ਸਾਹ ਹੈਗਾ, ਓਕੇ। ਸਾਹ ਪਹਿਲਾਂ ਹਵਾ ਰਿਆਜ਼ ਕਰਨਾ, ਸਾਹ, ਇਹ ਦਸ ਸੈਕਿੰਡ ਹੋਊ। ਉਸ ਤੋਂ ਬਾਅਦ ਸਾਊਂਡ ਦਾ ਕਰਨਾ, ਵੀਹ ਸੈਕਿੰਡ ਨਿਕਲਣਾ ਚਾਹੀਦਾ ਤੁਹਾਡਾ। ਉਸ ਤੋਂ ਬਾਅਦ ਤੁਹਾਡਾ ਵੀਹ ਸੈਕਿੰਡ ਸਾਊਂਡ ਨਿਕਲਣਾ ਚਾਹੀਦਾ। ਸਾ ਆ ਸੇਮ ਹੀ ਮੇਰੀਆਂ ਭੈਣਾਂ ਕੁੜੀਆਂ ਨੇ ਕਰਨਾ ਹੈਗਾ। ਜੀ ਸ਼ਾਰਪ ਤੋਂ ਹਵਾ ਦਾ ਥਰੋ ਕੱਢਣਾ ਪਹਿਲਾਂ, ਸਾ, ਸੱਤ ਸੈਕਿੰਡ ਟਿਕਾਉਣਾ ਇਹਨੂੰ, ਸਾ, ਉਵੇਂ ਸਾ ਦੀ ਸਾਊਂਡ, ਸਾ। ਅਗਰ ਤੁਹਾਡਾ ਸਾਹ ਕੰਮਦਾ ਗਾ ਤਾਂ ਪ੍ਰੋਪਰ ਤੁਹਾਡਾ ਖਰਜ ਦੇ ਰਿਆਜ਼ ਦਾ ਕੰਮ ਕਰਨ ਵਾਲਾ। ਹੁਣ ਖਰਜ ਦਾ ਰਿਆਜ਼ ਕੀ ਹੁੰਦਾ ਗਾ? ਦੇਖੋ ਇੱਕ ਨਾਰਮਲ ਜਿਹੀ ਗੱਲ ਆ ਗਈ। ਹੁਣ ਇੱਕ ਰਨਰ ਆਗਾ, ਰਨਿੰਗ ਕਰਦਾ ਹਨਾ, ਉਹ ਸਿੱਧੀ ਸਪ੍ਰਿੰਟ ਥੋੜ੍ਹਾ ਲਾ ਦੂ ਦੋ ਸੌ ਮੀਟਰ ਦੀ, ਪਹਿਲਾਂ ਹੌਲੀ ਹੌਲੀ ਜੋਗਿੰਗ ਕਰੂਗਾ, ਸਟ੍ਰੈਚਿੰਗ ਕਰੂ, ਕੋਈ ਵੀ ਆਪਾਂ ਹਲਕਾ ਫੁਲਕਾ ਕਰਾਂਗੇ। ਤਾਂ ਸਾਹ ਤੋਂ ਪਹਿਲਾਂ ਜੋ ਆਪਾਂ ਹਲਕਾ ਫੁਲਕਾ ਰਿਆਜ਼ ਕਰਦੇ ਹਾਂ ਸਾਹ ਨੂੰ ਤਿਆਰ ਕਰਨਾ ਸੀ, ਉਹਨੂੰ ਖਰਜ ਦਾ ਰਿਆਜ਼ ਕਹਿੰਦੇ ਆ, ਸੁਬਾਹ ਦਾ ਰਿਆਜ਼ ਕਹਿੰਦੇ ਆ। ਔਰ ਕੰਪਲਸਰੀ ਨਹੀਂ ਹੁੰਦਾ, ਕਈ ਵਾਰ ਇਹ ਹੁੰਦਾ ਕਿਸੇ ਦੀ ਨਾਈਟ ਸ਼ਿਫਟ ਹੁੰਦੀ ਆ, ਨਾਈਟ ਨੂੰ ਕੰਮ ਰਾਤ ਨੂੰ ਕਰਨਾ ਹੁੰਦਾ ਗਾ, ਸੁਬਾਹ ਆ ਕੇ ਸੌਂ ਜਾਂਦਾ। ਤਾਂ ਜਦੋਂ ਆਪਾਂ ਸੌਂ ਕੇ ਉੱਠੇ ਆ ਨਾ, ਮੇਰਾ ਤਾਂ ਗਲਾ ਗੱਲ ਕਰਨ ਨੂੰ ਜੀ ਨਹੀਂ ਕਰਦਾ, ਠੀਕ ਆ, ਐਂ ਹੁੰਦਾ, ਤਾਂ ਉਦੋਂ ਆਪਾਂ ਇਹ ਰਿਆਜ਼ ਕਰ ਸਕਦੇ ਹਾਂ। ਤਾਂ ਇਹਦੇ ਵਿੱਚ ਤੀਹ ਮਿੰਟ ਦਾ ਰਿਆਜ਼ ਇਨਕਲੂਡ ਹੁੰਦਾ ਗਾ। ਸਭ ਤੋਂ ਪਹਿਲਾਂ ਬॉयਜ਼ ਦਾ ਸਾਰਾ ਖਰਚ ਦਾ ਰਿਆਜ਼ ਨਿਬੇੜਦੇ ਹਾਂ, ਉਸ ਤੋਂ ਬਾਅਦ ਗਰਲਸ ਵੱਲ ਚੱਲਾਂਗੇ। ਸੋ ਅੱਜ ਬॉयਜ਼ ਸਭ ਤੋਂ ਪਹਿਲਾਂ ਹਮਿੰਗ ਕਿਵੇਂ ਕਰਨਗੇ? ਉਸੀ ਸੀ ਸ਼ਾਰਪ ਤੇ ਹਮ, ਹਵਾ ਦਾ ਥਰੋ ਤੇ ਸਾਊਂਡ ਦਾ ਥਰੋ ਬਰਾਬਰ ਕੱਢਣਾ, ਹਮ, ਛਾਤੀ ਤੋਂ ਗਲੇ ਨੂੰ ਭੁੱਲ ਜਾਓ ਬਿਲਕੁਲ। ਮੈਨੂੰ ਪਤਾ ਤੁਸੀਂ ਵੀਡੀਓ ਦੇਖੀ ਜਾਂਦੇ ਹੋ, ਬਾਅਦ ਚ ਰਿਆਜ਼ ਕਰੂੰਗਾ, ਸੋ ਹੁਣੀ ਚੌਂਕੜੀ ਮਾਰ ਕੇ ਬੈਠੋ, ਹੁਣੀ ਰਿਆਜ਼ ਕਰਦੇ ਹਾਂ। ਆ ਜਾਓ, ਦਸ ਮਿੰਟਾਂ ਦੀ ਹਮਿੰਗ। ਹਮ। ਹੁਣ ਹਮਿੰਗ ਦਾ ਕੰਮ ਕਿਵੇਂ ਹੁੰਦਾ? ਜਿਵੇਂ ਆਪਾਂ ਸੁਬਾਹ ਡੀਜ਼ਲ ਦੀ ਗੱਡੀ ਸਟਾਰਟ ਕਰਦੇ ਨੇ ਮੁੰਡਿਓ, ਸੈਲਫ ਮਾਰਦੇ ਆ ਕਿ ਵੀ ਚੱਲ ਗਰਮ ਹੋ ਜਾਂਦੇ ਦਸ ਮਿੰਟ ਹਨਾ, ਤਾਂ ਉਵੇਂ ਗਲੇ ਨੂੰ ਗਰਮ ਕਰਨਾ ਹੁੰਦਾ ਗਾ ਹਮਿੰਗ, ਠੀਕ ਆ, ਕਿਉਂਕਿ ਆਪਾਂ ਉਸ ਤੋਂ ਬਾਅਦ ਖਰਜ ਦੇ ਰਿਆਜ਼ ਧੱਕਾ ਕਰਨਾ ਦਾ ਈ ਰੀ ਓਮ ਤੇ ਸਾ ਤੇ ਹਨਾ। ਈ ਸੇਮ ਵੀਹ ਸੈਕਿੰਡ ਦਾ ਸਾਹ ਰੱਖਣਾ, ਇੱਕ ਸਾਹ ਭਰ ਕੇ ਘੱਟ ਤੋਂ ਘੱਟ ਵੀਹ ਸੈਕਿੰਡ ਈ।
ਉਹ ਵੀ ਸੇਮ ਰੀ ਰੀ। ਹੁਣ ਈ ਤੇ ਰੀ ਦਾ ਕੰਮ ਕੀ ਆ? ਜਿਹੜੀ ਈ ਆ ਗਈ ਉਹ ਗਲੇ 'ਚ ਬੇਸ ਬਣਾਉਂਦੀ ਆ। ਕਿੰਜ ਕਰਾਂ ਤਾਰੀਫ ਤੇਰੇ ਚਿਹਰੇ ਦੀ। ਉਵੇਂ ਜਿਹੜਾ ਤੁਹਾਡਾ ਰੀ ਆ ਉਹ ਤੁਹਾਡੇ ਗਲੇ ਨੂੰ ਸ਼ਾਰਪ ਕਰਦਾਗਾ। ਯਾਰੀ ਲਾ ਕੇ ਦੁਨੀਆ ਯਾਦ ਰੱਖੇ। ਤਾਂ ਸਮਝ ਗਏ ਸਿੰਪਲ ਜਾ ਈ ਤੇ ਰੀ ਦਾ ਕੀ ਕੰਮ ਆ। ਲੇਕਿਨ ਤੁਸੀਂ ਇਹਨਾਂ ਨੂੰ ਬੈਲੈਂਸ 'ਚ ਰਿਆਜ਼ ਕਰਨਾ, ਇਹ ਨਹੀਂ ਵੀ ਮੈਂ ਤਿੱਖੀ ਕਰਨੀ ਆ ਆਵਾਜ਼, ਠੀਕ ਆ, ਫਿਰ ਤੁਹਾਡੇ ਤੋਂ ਨੀਵਾਂ ਨਹੀਂ ਆਇਆ ਜਾਇਆ ਕਰਨਾ। ਤਾਂ ਸਿੰਪਲ ਬਿਗਨਰਸ ਨੇ ਸੇਮ ਕਰਨਾ ਈ ਤੇ ਰੀ। ਉਸ ਤੋਂ ਬਾਅਦ ਆ ਗਿਆ ਜੀ ਓਮ ਦਾ ਰਿਆਜ਼। ਹੁਣ ਓਮ ਨੂੰ ਧਿਆਨ ਨਾਲ ਦੇਖਣਾ, ਤੁਸੀਂ ਉਸੇ ਨੋਟ ਤੇ ਕਰਨਾ ਹੈਗਾ ਸੀ ਸ਼ਾਰਪ ਤੇ। ਓਮ ਨੂੰ ਕਿਵੇਂ ਕਰਨਾ ਸਾਰੇ ਪਤਾ ਕਿਵੇਂ ਕਰਦੇ ਆ? ਓਮ ਬਿਲਕੁਲ ਗਲਤ ਆ। ਤੁਸੀਂ ਓਮ ਨੂੰ ਪ੍ਰੋਪਰ ਕਰੋ। ਆ ਦੋ ਫਿੰਗਰਾਂ ਮੂੰਹ 'ਚ ਪੈਣ ਘੱਟ ਤੋਂ ਘੱਟ। ਆ ਹੁੰਦਾ ਓਮ ਆ, ਲੇਕਿਨ ਆ ਆ ਏ ਯੂ ਆ। ਤਾਂ ਇਹਦਾ ਸਾਹ ਇੱਕ ਵਾਰ 'ਚ ਪੰਦਰਾਂ ਸੈਕਿੰਡ ਤੱਕ ਜਾਣਾ ਚਾਹੀਦਾ ਤੁਹਾਡਾ। ਹੁਣ ਓਮ ਦਾ ਕੰਮ ਕੀ ਹੁੰਦਾ? ਆਪਣੇ ਗਲੇ ਨੂੰ ਲੋਡ ਕਰਦਾ ਇਹ। ਹੁਣ ਨਾਰਮਲੀ ਗੱਲ ਆ ਯਾਰ, ਦੇਖੋ ਜੇ ਥੋੜਾ ਜਿਹਾ ਤੁਸੀਂ ਗਲੇ ਨੂੰ ਐਂ ਰੱਖੋਗੇ ਓਮ, ਹੁਣ ਮੂੰਹ ਨੂੰ ਪੂਰਾ ਖੋਲੋਗੇ ਤਾਂ ਆਹ ਕਸ ਪਊਗੀ, ਨਾੜਾਂ ਖਿੱਚੀਆਂ ਜਾਣਗੀਆਂ, ਜਿਹੜੇ ਵੋਕਲ ਕਾਰਡਸ ਉਹ ਪਰਾਂ ਫੈਟ ਉਹ ਤੋਂ ਪਰਾਂ ਹੋ ਜਾਊਗੀ, ਵੋਕਲ ਹੋਰ ਪੋਲਿਸ਼ ਹੋਊ, ਉਹ ਕੰਠ ਜਿਹੜੇ ਪੋਲਿਸ਼ ਹੋਣਗੇ, ਕੰਠ ਗਲਾ ਤਿਆਰ ਹੋਊਗਾ, ਕੰਠ ਤਿਆਰ ਹੋਣਗੇ। ਹੁਣ ਉਹ ਵੀ ਸਾ ਕਰਨਾਗਾ, ਸਾ। ਔਰ ਕੋਸ਼ਿਸ਼ ਕਰਨੀ ਹੈ ਕਿ ਆਹ ਚੀਜ਼ ਨਹੀਂ ਕਰਨੀ, ਸਾ ਸਿੱਧਾ ਰੱਖੋ, ਸਾ ਸਿੱਧਾ ਚੱਕੋ, ਓਮ ਈ ਰੀ।